ਜਦੋਂ ਜਦੋਂ ਦਾ ਉਹ ਨਾਮ ਹੈ ਜਿਹੜਾ ਰੱਖਿਆ ਗਿਆ ਹਰ ਸਾਲ ਇਸੇ ਤਰੀਕੇ ਪ੍ਰੀਬਿਸਕੂਲ ਦੇ ਵਿੱਚ ਪ੍ਰੋਗਰਾਮ ਬਣਾਇਆ ਜਾਂਦਾ ਤੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੁੰਦਾ ਕੀ ਕਹਿਣਾ ਹੈ ਇਸ ਪ੍ਰੋਗਰਾਮ ਬਾਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੈ ਸ਼੍ਰੀ கிருஷ்ਣ ਮੈਨੂੰ ਬੜੀ ਖੁਸ਼ੀ ਆ ਸਾਂਝਾ ਕਰਦੇ ਹੋਏ ਕਿ ਜਨਮ ਅਸ਼ਮੀ ਦੇ ਉਤਸਵ ਤੇ ਅਸੀਂ ਆਪਣੇ ਸਕੂਲ ਚ ਹਰ ਸਾਲ ਜਨਮ ਅਸ਼ਮੀ ਸੈਲੀਬ੍ਰੇਟ ਕਰਦੇ ਆ ਵੱਖ-ਵੱਖ ਚਾਂਕੀਆਂ ਬਣਾਉਂਦੇ ਆ ਔਰ ਕੀਰਤਨ ਵੀ ਹੁੰਦਾ ਭੰਡਾਰਾ ਵੀ ਹੁੰਦਾ ਹਰ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਜਾਂਦੇ ਔਰ ਇਸ ਵਾਰ ਵੀ ਬਹੁਤ ਹੀ ਸੋਨਾ ਅਰੇਂਜਮੈਂਟ ਸਾਡੇ ਵੱਲੋਂ ਕੀਤਾ ਗਿਆ ਔਰ 10000 ਤੋਂ ਵੱਧ ਸੰਗਤ एक्सपेक्टेड ਹੈ ਕਿ ਮੱਥਾ ਟੇਕ ਕੇ ਜਾ ਚੁੱਕੀ ਹੈ ਔਰ ਅਜੇ ਹੋਰ ਸੰਗਤ ਆ ਰਹੀ ਹੈ ਔਰ ਇਹ ਸਾਰਾ ਕੁਝ ਜਿਹੜਾ ਹੈ ਸਾਡੇ ਸਕੂਲ ਦੇ ਬੱਚਿਆਂ ਨੇ ਆਪ ਅਰੇਂਜ ਕੀਤਾ ਸਾਡੇ ਸਟਾਫ ਦੀ ਹੈਲਪ ਦੇ ਨਾਲ ਔਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਕਿਸੇ ਵੀ ਤਰ੍ਹਾਂ ਦੇ ਕੋਈ ਚਾਰजेस ਕਿਸੇ ਵੀ ਬੱਚੇ ਤੋਂ ਨਹੀਂ ਲਿੱਤੇਗੇ ਇਵਨ ਕੋਸਟਿਊਮ ਵੀ ਜਿਹੜਾ ਹੈ ਉਹ ਵੀ ਸਕੂਲ ਮੈਨੇਜਮੈਂਟ ਨੇ ਹੀ ਪ੍ਰੋਵਾਈਡ ਕੀਤਾ ਨਾਲ ਹੀ ਨਾਲ ਜਿਹੜਾ ਸਾਡੇ ਇੱਥੇ ਮੱਥਾ ਵੀ ਟਕੇਗਾ ਉਹ ਵੀ ਡੀਸੀ ਸਾਹਿਬ ਹੁਣੀ ਗਏ ਆ ਅਸੀਂ ਉਹਨਾਂ ਨੂੰ ਦੱਸਿਆ ਕਿ ਅਸੀਂ ਪਟਿਆਲੇ ਦੀ ਵੈਲਫੇਅਰ ਲਈ ਡੀਸੀ ਸਾਹਿਬ ਨੇ ਕਿਹਾ ਤੁਸੀਂ ਅਸੀਂ ਡੋਨੇਟ ਕਰਨਾ ਚਾਹੁੰਦਾ ਜਿੰਨਾ ਮੱਥਾ ਇੱਥੇ ਟਿਕ ਰਿਹਾ ਉਹਨਾਂ ਨੇ ਰੈੱਡ ਕਰਾਸ ਲਈ ਸਾਨੂੰ ਦੱਸਿਆ ਕਿ ਤੁਸੀਂ ਰੈੱਡ ਕਰਾਸ ਨੂੰ ਜ਼ਰੂਰ ਡੋਨੇਟ ਕਰੋ ਤਾਂ ਜਿੰਨਾ ਵੀ ਮੱਥਾ ਇੱਥੇ ਟਕੇਗਾ ਅਸੀਂ ਉਹ ਸਾਰਾ ਦਾ ਸਾਰਾ ਰੈੱਡ ਕਰਾਸ ਨੂੰ ਦੇਾਂਗੇ ਨਾਲ ਹੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਸੀਂ ਸਪਾਂਸਰਸ਼ਿਪ ਕੁਝ ਵੀ ਅਸੀਂ ਲੋਕਾਂ ਤੋਂ ਸ਼ਹਿਰ ਨਿਵਾਸੀਆਂ ਤੋਂ ਨਹੀਂ ਲਿੱਤਾ ਜੋ ਵੀ ਇਹ ਸਕੂਲ ਮੈਨੇਜਮੈਂਟ ਨੇ ਆਪ ਆਪਣੇ ਆਪ ਅਰੇਂਜ ਕੀਤਾ ਔਰ ਜਿਹੜੀ ਗੈਸਟ ਦੀ ਗੱਲ ਕੀਤੀ ਹੈ ਅਵੇ ਤਾਂ ਅੱਜ ਵੀ ਕੁਝ ਸਪੈਸ਼ਲ ਗੈਸਟ ਮੌਕੇ ਤੇ ਪਹੁੰਚੇ ਆ ਉਹਨਾਂ ਦੇ ਵੱਲੋਂ ਸੰਗਤ ਰੂਪ ਦੇ ਵਿੱਚ ਸਾਰਾ ਸ਼ਹਿਰ ਪਹੁੰਚਿਆ ਜੀ ਉਸ ਵਿੱਚ ਸ਼ਹਿਰ ਦੇ ਐਮ.ਐਲ.ਏ ਸਾਹਿਬ ਵੀ ਪਹੁੰਚੇ ਐ ਇੱਥੇ ਨਾਲ ਡੀ.ਸੀ ਸਾਹਿਬ ਆਏ ਹੋਏ ਸੀਗੇ ਜੀ ਸਾਡੇ ਨਾਲ ਸਾਡੇ ਸਕੂਲ ਦੇ ਐਡਵਾਈਜ਼ਰੀ ਕਮੇਟੀ ਦੇ ਪ੍ਰੈਜ਼ੀਡੈਂਟ ਬੈਠੇ ਆ ਪ੍ਰਿੰਸ ਵੀਰ ਜੀ ਜੱਗੀ সুইਟਸ ਤੋਂ ਪ੍ਰੋਪਰਾਈਟਰ ਔਰ ਵੀ ਸ਼ਹਿਰ ਦੇ ਵੱਡੇ ਸੱਜਣ ਬਿਜ਼ਨਸਮੈਨ ਐਡਮਿਨਿਸਟ੍ਰੇਸ਼ਨ ਵਾਲੇ ਆਈਐਸ ਪੀਸੀਐਸ ਆਈਪੀਐਸ ਸਾਰੇ ਇੱਥੇ ਸੰਗਤ ਰੂਪ ਦੇ ਵਿੱਚ ਮੱਥਾ ਟੇਕ ਕੇ ਗਏ ਔਰ ਸਭ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਈਵੈਂਟ ਨੂੰ ਜੋ ਅੱਜ ਸਾਡੇ ਸਕੂਲ ਦੇ ਬੱਚਿਆਂ ਨੇ ਔਰ ਸਟਾਫ ਨੇ ਮਿਲ ਕੇ ਆਰਗੇਨਾਈਜ਼ ਕੀਤਾ ਹਰ ਸਾਲ ਕੁਝ ਨਾ ਕੁਝ ਨਵਾਂ ਹੁੰਦਾ ਇਸ ਵਾਰੀ ਨਵਾਂ ਕੀ ਹੈ ਅ ਨਮਾ ਸਭ ਕੁਝ ਹੀ ਨਵਾਂ ਜੀ ਹਰਿਦਵਾਰੀ ਚਾਂਕੀਆਂ ਜਿਹੜੀਆਂ ਬੰਦੀਆਂ ਨੇ ਇਸ ਵਾਰ ਸਾਰੀਆਂ ਨਵੀਆਂ ਤਰ੍ਹਾਂ ਦੀਆਂ ਚਾਂਕੀਆਂ ਬਣੀਆਂ ਨੇ ਇੱਕ ਜਗ੍ਹਾ ਤੇ ਅਸੀਂ ਦ੍ਰਿਸ਼ਿਆ ਦਿਖਾਇਆ ਗੀਤਾ ਉਪਦੇਸ਼ ਦਾ ਦੂਜੀ ਜਗ੍ਹਾ ਤੇ ਅਸੀਂ ਇੱਕ ਚਾਂਕੀ ਦੇ ਵਿੱਚ ਸੀਤਾ ਮਾਤਾ ਨੂੰ ਦਿਖਾਇਆ ਜਿਹਦੇ ਵਿੱਚ ਅਸ਼ੋਕ ਵਾਰਟੀਕਲ ਦਾ ਦ੍ਰਿਸ਼ ਦਿਖਾਇਆ ਗਿਆ ਨਾਲ ਹੀ ਅਸੀਂ ਰਾਸਲੀਲਾ ਇੱਕ ਚਾਂਕੀ ਦੇ ਵਿੱਚ ਦਰਸਾਈ ਹੈ ਔਰ ਤੀਜੀ ਚਾਰਫ ਇੱਕ ਚਾਂਕੀ ਤਿਆਰ ਹੋਈ ਹੈ ਜਿਹੜੀ ਕਿ ਸ਼ੇਪ ਪਰਿਵਾਰ ਦੀ ਔਰ ਜਿਹੜੀ ਮੰਦਰ ਹੈ ਉਹ ਵੀ ਬਹੁਤ ਸੋਹਣਾ ਸਾਡੇ ਬੱਚਿਆਂ ਨੇ ਸਾਡੇ ਟੀਚਰਸ ਨੇ ਮਿਲ ਕੇ ਸਜਾਇਆ ਔਰ ਚੂਲਾ ਜਿਹੜਾ ਹੈ ਉੱਥੇ ਤੁਸੀਂ ਦੇਖ ਸਕਦੇ ਹੋ ਔਰ ਰੀਤ ਅਨੁਸਾਰ ਬਰਯਾਦਾ ਅਨੁਸਾਰ 12 ਵਜੇ ਅਸੀਂ ਕ੍ਰਿਸ਼ਨ ਜਨਮ ਨੂੰ ਸੈਲੀਬ੍ਰੇਟ ਕਰਾਂਗੇ ਔਰ ਸਾਰੀ ਸੰਗਤ ਬੜੀ ਖੁਸ਼ ਹੈ ਔਰ ਸਾਰੀ ਸੰਗਤ ਬਹੁਤ ਇੰਜੋਏ ਕਰ ਰਹੀ ਹੈ। ਇਸ ਸਕੂਲ ਦੇ ਵਿੱਚ ਹਰ ਤਰ੍ਹਾਂ ਨੂੰ ਲੈ ਕੇ ਕੋਈ ਨਾ ਕੋਈ ਇਵੈਂਟ ਕੀਤਾ ਆਂਦਾ ਲੱਗਦਾ ਵੀ ਇੱਕ ਤਰੀਕੇ ਦੇ ਨਾਲ ਬੱਚਿਆਂ ਨੂੰ ਜਿਹੜੇ ਭਾਈਚਾਰਕ ਸਾਂਝ ਨੂੰ ਲੈ ਕੇ ਵੀ ਪਿਆਰ ਨੂੰ ਲੈ ਕੇ ਵੀ ਇੱਕ ਤਰੀਕੇ ਦਾ ਮੈਸੇਜ ਪਹੁੰਚਦਾ ਨੂੰ ਸਾਡੀ ਕੋਸ਼ਿਸ਼ ਰਹਿੰਦੀ ਹੈ ਅਸੀਂ ਖੁਸ਼ ਹਾਂ ਇਸ ਗੱਲ ਨੂੰ ਸੁਣ ਕੇ ਕਿ ਤੁਸੀਂ ਇਸ ਥੀ ਨੂੰ ਨੋਟਿਸ ਕੀਤਾ। ਅਸੀਂ Hindu, Muslim, Sikh, Sai ਸਾਰੇ ਧਰਮਾਂ ਦੀ ਰਿਸਪੈਕਟ ਕਰਦੇ ਆਂ। ਅਸੀਂ ਰੀਸੈਂਟਲੀ ਹੋਣੀ ਜਿਹੜਾ ਹੈ ਕਿ Eid ਤੋਂ ਪਹਿਲਾਂ ਰੋਜ਼ਾ ਇਫਤਾਰ ਜਿਹਦੇ ਵਿੱਚ 1200 ਤੋਂ ਪਲੱਸ ਮੁਸਲਿਮ ਭਰਾਵਾਂ ਦਾ ਰੋਜ਼ਾ ਖੁਲਵਾਇਆ ਸੀਗਾ ਔਰ ਗੁਰਮਤ ਸਮਾਗਮ ਵੀ ਅਸੀਂ ਕਰਦੇ ਰਹਿੰਦੇ ਔਰ ਜਿਵੇਂ ਕਿ 350 ਸਾਲਾ ਇਸ ਵਾਰ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਾ ਮਨਾਇਆ ਜਾ ਰਿਹਾ ਉਹਦੇ ਵਿੱਚ ਵੀ ਅਸੀਂ ਪਲਾਨ ਕਰ ਰਹੇ ਹਾਂ ਕਿ ਬਹੁਤ ਅੱਛੇ ਢੰਗ ਨਾਲ ਉਸ ਨੂੰ ਵੀ ਅਸੀਂ ਸੈਲੀਬ੍ਰੇਟ ਕਰੀਏ ਅਖਿਆਦੀ ਗਲਵਿਧੀਆਂ ਹੋ ਪਰੋ ਬੰਦੇ ਆ ਰਹੇ ਹੋਗੇ ਕਿ ਸੰਦੇਸ਼ ਦੇਣਾ ਚਾਹੁੰਦੇ ਜਿਸ ਤਰ੍ਹਾਂ ਮਤਲਬ ਕਿ ਹਰ ਤੁਹਾਡਾ ਹਰ ਤੁਸੀਂ ਬਣਾਦੇ ਹੋ ਤੇ ਕਿ ਕਿ ਰੱਖਦੇ ਹੋ ਕੀ ਸੰਦੇਸ਼ ਅੰਦਰ ਜਾਉਗੇ ਇਹ ਜੇ ਲੱਗਦਾ ਮੈਂ ਇਹ ਅਪੀਲ ਕਰਾਂਗਾ ਕਿ ਜਿਹੜੇ ਸਕੂਲ ਹੁੰਦੇ ਆ ਮੰਦਰ ਗੁਰਦੁਆਰਿਆਂ ਵਾਂਗ ਹੁੰਦੇ ਆ ਇੱਥੇ ਇਹ ਨੌਲੇਜ ਦਾ ਭੰਡਾਰ ਨੇ ਇਥੋਂ ਹਰ ਬੱਚੇ ਨੂੰ ਕੁਝ ਸਿੱਖ ਕੇ ਜਾਣਾ ਔਰ ਇਸ ਤਰ੍ਹਾਂ ਦੀਆਂ ਐਕਟੀਵਿਟੀਆਂ ਜੇ ਸੋਸਾਇਟੀ 'ਚ ਹੋਣਗੀਆਂ ਤਾਂ ਡੈਫੀਨਿਟਲੀ ਬੱਚੇ ਜਿਹੜੇ ਅੱਜਕੱਲ ਡਿਸਟਰੈਕਟ ਹੋ ਰਹੇ ਨੇ ਜਾਂ ਸੋਸ਼ਲ ਮੀਡੀਆ ਪ੍ਰਤੀ ਜਾਂ ਹੋਰ ਕੁਰੀਤੀਆਂ ਪ੍ਰਤੀ ਉਹਨੂੰ ਛੱਡ ਕੇ ਜਦੋਂ ਅਜਿਹੀ ਐਕਟੀਵਿਟੀਆਂ ਪਾਰਟਿਸਿਪੇਟ ਕਰਦੇ ਆ ਤਾਂ ਕੁਝ ਅੱਛਾ ਸਿੱਖਦੇ ਆ ਔਰ ਉਹ ਮੋਰੈਲੀ ਰਿਚ ਹੁੰਦੇ ਔਰ ਉਹਨਾਂ ਦਾ ਆਪਣਾ ਜਿਹੜਾ ਆਈਕਿਊ ਹੈ ਉਹ ਵੀ ਸ਼ਾਰਪ ਹੁੰਦਾ ਔਰ ਜਿਵੇਂ ਕਿ ਇਨੇ ਨੇ ਆਈਐਸ ਆਈਪੀਐਸ ਜਾਂ ਗੈਸਟ ਆਏ ਸਾਡੇ ਇੱਥੇ ਔਰ ਪੋਲੀਟੀਸ਼ੀਅਨਸ ਆਏ ਉਹਨਾਂ ਦੇਖ ਕੇ ਆਪਣਾ ਰੋਲ ਮਾਡਲ ਬਣਾਉਂਦੇ ਔਰ ਉਹਨਾਂ ਨੂੰ ਫੋਲੋ ਕਰਦੇ ਆ ਉਹਨਾਂ ਵਾਂਗ ਪੜਨਾ ਚਾਹੁੰਦੇ ਆ ਕੁਝ ਬੰਨਣਾ ਚਾਹੁੰਦੇ ਆ ਜਦੋਂ ਬੱਚਾ ਕੁਝ ਵਿਟਨੈਸ ਕਰੇਗਾ ਦੇਖੇਗਾ ਤਾਂ ਆਬਵੀਅਸਲੀ ਆਪਣੀ ਲਾਈਫ ਚ ਅਮਲ ਵੀ ਕਰੇਗਾ ਬੱਚੇ ਚਿਕਨੀ ਮਿੱਟੀ ਹੁੰਦੇ ਆ ਔਰ ਅੱਛੀ ਸ਼ੇਪ ਲੈ ਲੈਂਦੇ ਆ ਜੇ ਐਡਮਿਨਿਸਟ੍ਰੇਸ਼ਨ ਚਾਹੇ ਸਕੂਲ ਮੈਨੇਜਮੈਂਟ ਚਾਹੇ ਸਮਾਜ ਚਾਹੇ ਤਾਂ ਇਹਨਾਂ ਬੱਚਿਆਂ ਨੂੰ ਇੱਕ ਅੱਛੀ ਸ਼ੇਪ ਦਿੱਤੀ ਜਾ ਸਕਦੀ ਹੈ